ਲਓ ਜੀ, ਸਤਿ ਸ਼੍ਰੀ ਅਕਾਲ ਜੀ। ਮੇਰੀਆਂ ਭੈਣਾਂ ਬੇਟੀਆਂ ਨੂੰ ਅਤੇ ਮੇਰੀਆਂ ਹਮ ਹਮ ਉਮਰ ਭੈਣਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਤੁਹਾਡਾ ਸਵਾਗਤ ਹੈ ਅੱਜ ਦੇ ਪ੍ਰੋਗਰਾਮ ਵਿੱਚ, ਜਿੱਥੇ ਅਸੀਂ ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਪੰਜਾਬੀ ਲੋਕ ਗੀਤਾਂ ਦੀ ਰੰਗਦਾਰ ਦੁਨੀਆ ਵਿੱਚ। ਇਹ ਗੀਤ ਸਿਰਫ ਸੁਰਾਂ ਦਾ ਜਾਦੂ ਹੀ ਨਹੀਂ, ਬਲਕਿ ਸਾਡੀ ਵਿਰਾਸਤ ਦਾ ਇੱਕ ਅਹਿਮ ਹਿੱਸਾ ਹੈ। ਅੱਜ ਦੇ ਗੀਤ ਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਜੋ ਬਹੁਤ ਹੀ ਮਤਲਬ ਡੂੰਘੇ ਅਰਥ ਨਿਕਲਦੇ ਨੇ ਇਹਦੇ, ਅਤੇ ਤੁਸੀਂ ਧਿਆਨ ਨਾਲ ਸੁਣਿਓ। ਇੱਕ ਔਰਤ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਮੈਂ ਮਤਲਬ ਤੇਰੇ ਨਾਲ ਕੰਧ ਬਣ ਕੇ ਖੜੂੰਗੀ, ਤੇਰਾ ਸਾਥ ਇਸ ਤਰ੍ਹਾਂ ਦੇਊਂਗੀ ਅਤੇ ਤੈਨੂੰ ਹੀ ਦੇਖ ਕੇ ਬਸ ਮੈਂ ਖੁਸ਼ੀ ਹੋਣਾ, ਅਤੇ ਉਸ ਤਰ੍ਹਾਂ ਹੀ ਮੁੰਡਾ। ਜੇ ਇਸ ਤਰ੍ਹਾਂ ਜੋੜੀ ਇੱਕ ਦੂਜੇ ਦੀ ਮਦਦ ਕਰਦੀ ਹੈ, ਸਹਾਇਤਾ ਕਰਦੀ ਰਹਿੰਦੀ ਹੈ ਅਤੇ ਇੱਕ ਦੂਜੇ ਦੇ ਵਿੱਚ ਹੀ ਦੇਖਦੀ ਹੈ, ਤਾਂ ਫਿਰ ਉਹ ਘਰ ਬਹੁਤ ਵਧੀਆ ਚੱਲਦਾ ਅਤੇ ਅੱਗੇ ਬੱਚਿਆਂ ਨੂੰ ਵੀ ਸੰਸਕਾਰ ਵਧੀਆ ਮਿਲਦੇ ਨੇ। ਉਹ ਕਹਿੰਦੀ ਵੀ ਸੋਨੇ ਦੇ ਜੇ ਜੇ ਕੋਈ ਜ਼ਿਆਦਾ ਸੋਹਣੀ ਵੀ ਕੁੜੀ ਹੋਵੇ ਜਾਂ ਸੋਹਣਾ ਮੁੰਡਾ ਵੀ ਹੋਵੇ, ਉਹਦਾ ਫਿਰ ਕੋਈ ਫਾਇਦਾ ਨਹੀਂ ਹੈਗਾ ਜੇ ਉਹਨਾਂ ਦੇ ਵਿੱਚ ਕੁੜੱਤਣਾਂ ਰਹੀਆਂ, ਇਕੱਲਾ ਰੰਗ ਰੂਪ ਵੀ ਕੀ ਕਰੂਗਾ, ਹੈ ਨਾ? ਤਾਂ ਇਹਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਸੋਨਾ ਅਤੇ ਸੋਨੇ ਦੀਆਂ ਬਾਰੀਆਂ ਦਾ ਮਤਲਬ ਨਾਂ ਨਾਲ ਦਿੱਤਾ ਹੋਇਆ ਹਿੰਟ, ਉਹ ਤੋਂ ਆਪਾਂ ਸਮਝ ਲਾਂਗੇ ਵੀ ਉਹਨਾਂ ਨੇ ਇਹ ਕੀ ਕਿਹਾ ਹੈਗਾ, ਅਤੇ ਤਾਂ ਹੀ ਇਹਦੇ ਗੂੜ੍ਹੇ ਅਰਥ ਮੈਂ ਤੁਹਾਨੂੰ ਦੱਸਿਆ ਵੀ ਨਿਕਲਣਗੇ। ਅਤੇ ਸੁਣੋ ਫਿਰ ਇਸੇ ਪਿਆਰੇ ਜਿਹੇ ਲੋਕ ਗੀਤ ਨੂੰ। ਅਤੇ ਜਿਹੜਾ ਮੈਂ ਤੁਹਾਨੂੰ ਨੁਕਤਾ ਪਾਉਂਗੀ ਉਹ ਪੁੱਠਕੰਡਾ, ਪੁੱਠਕੰਡੇ ਦੇ ਕੀ ਲਾਭ ਨੇ ਬੁਖਾਰ ਤੋਂ, ਜੇ ਤੁਹਾਡੇ ਖੁਰਕ ਖੁਜਲੀ ਹੁੰਦੀ ਆ ਉਸ ਤੋਂ, ਅਤੇ ਕੋਈ ਫੋੜਾ ਫਿੰਸੀ ਆ ਉਹ ਤੋਂ, ਉਹਦੇ ਉਹਨੂੰ ਵਰਤੋਂ ਵਿੱਚ ਲਿਆਉਣਾ ਕਿਵੇਂ ਲਿਆਉਣਾ ਕਿਵੇਂ, ਇਹ ਮੈਂ ਤੁਹਾਨੂੰ ਨੁਕਤੇ 'ਚ ਦੱਸੂੰਗੀ। ਸ਼ਾਇਦ ਮੈਂ ਪਹਿਲਾਂ ਵੀ ਦੱਸਿਆ ਹੋਵੇ, ਅਤੇ ਕਿਉਂਕਿ ਨੁਕਤੇ ਮੈਂ ਰਿਪੀਟ ਕਰਦੀ ਰਹਿੰਦੀ ਹਾਂ, ਹੈ ਨਾ। ਅਤੇ ਲੈ ਤੁਸੀਂ ਸੁਣਿਓ ਫਿਰ ਇਸ ਮਤਲਬ ਨੁਕਤੇ ਨੂੰ ਲਿਖਣ ਵਾਸਤੇ ਕਲਮ ਦਵਾਤ ਲੈ ਕੇ ਬੈਠ ਜਿਓ। ਅਤੇ ਆਪਾਂ ਹੁਣ ਆ ਜਾਓ ਰੰਗਾ ਰੰਗ ਪ੍ਰੋਗਰਾਮ ਵੱਲ। ਸਮਝੋ ਇਸ ਗੀਤ ਦੇ ਵਿੱਚ ਕੀ ਸਮਝਾਇਆ ਗਿਆ, ਤੁਸੀਂ ਆਪੇ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕੀ ਸਮਝ ਆਈ ਇਸ ਗੀਤ ਦੇ ਵਿੱਚ। ਕਈਆਂ ਦੇ ਡੂੰਘੇ ਅਰਥ ਹੁੰਦੇ ਨੇ, ਹੈ ਤਾਂ ਇਹ ਸਿੱਧਾ ਹੀ, ਪਰ ਮੈਂ ਤੁਹਾਥੋਂ ਪੁੱਛਣਾ ਚਾਹੁੰਦੀ ਹਾਂ, ਦੱਸਿਓ। ਕੁਛ ਤਾਂ ਹਿੰਟ ਮੈਂ ਤੁਹਾਨੂੰ ਦੇ ਹੀ ਦਿੱਤਾ। ਅਤੇ ਆ ਜਾਓ ਫਿਰ ਆਪਾਂ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ ਮਾਣੀਏ। ਅਤੇ ਆ ਜਾਓ ਫਿਰ ਮੇਰੇ ਨਾਲ ਗੁਣਗੁਣਾਇਓ ਤੁਸੀਂ ਇਹ ਗੀਤ ਨੂੰ। ਸੁਣੋ ਫਿਰ ਇਸ ਗੀਤ ਨੂੰ। ਸੋਨੇ ਦਾ ਚਵਾਰਾ ਜੀ ਸੋਹਣਿਆ, ਜੀ ਸੋਹਣਿਆ, ਸੋਨੇ ਦਾ ਚਵਾਰਾ ਤੇਰੇ ਰੰਗੀਨ ਬਾਰੀਆਂ ਦਾ ਕੋਈ ਕੀ ਕਰੂਗਾ।
ਤੇਰੇ ਨੈਣਾਂ ਦੇ ਵਿੱਚ ਤੱਕ ਲਵਾਂਗੇ ਵੇ ਜਦੋਂ ਜੀ ਕਰੂਗਾ, ਜਦੋਂ ਜੀ ਕਰੂਗਾ। ਦੇਖ ਦੇਖ ਸੱਜਣਾ ਵੇ ਸੀਨਾ ਠਰੂਗਾ। ਸੂਈ ਵਿੱਚ ਧਾਗੇ ਨੂੰ ਨੀ ਗੋਰੀਏ, ਨੀ ਸੋਹਣੀਏ, ਸੂਈ ਵਿੱਚ ਧਾਗੇ ਨੂੰ ਪਰੋਈ ਬੈਠੀ ਕਦੋਂ ਦੀ, ਕੂਚ ਕੂਚ ਅੱਡੀਆਂ ਧੋਈ ਬੈਠੀ ਕਦੋਂ ਦੀ। ਅਸੀਂ ਕੱਚੜੀ ਮਿੱਟੀ ਦਾ ਇੱਕ ਮਹਿਲ ਪਾਵਾਂਗੇ, ਮਹਿਲ ਪਾਵਾਂਗੇ, ਦੋਵੇਂ ਪਹਿਲਾਂ ਪਾਵਾਂਗੇ, ਨੀ ਰੱਬ ਨਿਉ ਤਰੂਗਾ। ਸੋਨੇ ਦਾ ਚਵਾਰਾ ਤੇ ਰੰਗੀਨ ਵਾਰੀਆਂ ਦਾ ਕੋਈ ਕੀ ਕਰੂਗਾ, ਤੇਰਿਆਂ ਨੈਣਾਂ ਦੇ ਵਿੱਚ ਤੱਕ ਲਵਾਂਗੇ ਨੀ ਜਦੋਂ ਜੀ ਕਰੂਗਾ। ਧੁੰਦ ਦੇ ਦਿਨਾਂ ਦੇ ਵਿੱਚ ਧੁੱਪ ਰੌਲੇ ਵਾਲੀ ਥਾਂ, ਰੌਲੇ ਵਾਲੀ ਥਾਂ ਜੀ ਸੋਹਣਿਆ, ਰੌਲੇ ਵਾਲੀ ਥਾਂ ਜੀ ਸੋਹਣਿਆ, ਰੌਲੇ ਵਾਲੀ ਥਾਂ 'ਤੇ ਮੈਂ ਚੁੱਪ ਬਣ ਜਾਊਂਗੀ। ਧੁੰਦ ਦੇ ਦਿਨਾਂ ਦੇ ਵਿੱਚ ਧੁੱਪ ਬਣ ਜਾਊਂਗੀ। ਤੇਰੇ ਸਿਰ 'ਤੇ ਵੇ ਛਤਰੀ ਸਜਾ ਕੇ, ਤੇਰੇ ਸਿਰ 'ਤੇ ਮੈਂ ਛਤਰੀ ਸਜਾ ਕੇ ਤੁਰਾਂਗੀ ਵੇ, ਮੈਂ ਅੱਗ ਬਣ ਬਲ ਜਾਊਂਗੀ ਜਦੋਂ ਮੀਂਹ ਵਰੇਗਾ। ਸੋਨੇ ਦੇ ਚੁਬਾਰੇ 'ਤੇ ਰੰਗੀਨ ਵਾਰੀਆਂ ਦਾ ਕੋਈ ਕੀ ਕਰੂਗਾ, ਤੇਰਿਆਂ ਨੈਣਾਂ ਦੇ ਵਿੱਚ ਤੱਕ ਲਵਾਂਗੇ ਵੇ ਜਦੋਂ ਜੀ ਕਰੂਗਾ। ਲਓ ਜੀ, ਗੀਤ ਹੋਇਆ ਪੂਰਾ ਅਤੇ ਤੁਸੀਂ ਸਮਝ ਹੀ ਗਏ ਹੋਵੋਗੇ, ਹੈ ਨਾ, ਇਹਦੇ ਕੀ ਭਾਵ ਅਰਥ ਨਿਕਲੇ ਨੇ ਗੀਤ ਦੇ। ਅਤੇ ਉਹ ਕਹਿੰਦੀ ਮੈਂ ਹਰ ਤਰ੍ਹਾਂ ਤੇਰੇ ਨਾਲ ਕੰਧ ਬਣ ਕੇ ਖੜ੍ਹੀ ਹਾਂ, ਹੈ ਨਾ। ਅਤੇ ਅਤੇ ਜੇ ਉਹੀ ਸੁੰਦਰ ਹੋਵਾਂ ਜ਼ਿਆਦੇ ਤਾਂ ਫਿਰ ਉਹਨੂੰ ਕੋਈ ਕੀ ਕਰੂ ਜਦੋਂ ਕੋਈ ਸਾਥ ਨਹੀਂ ਦਿੱਤਾ, ਹੈ ਨਾ, ਜਾਂ ਔਰਤ ਨੇ ਜਾਂ ਮਰਦ ਨੇ, ਹੈ ਨਾ। ਤਾਂ ਇਹ ਸੋਨੇ ਦੇ ਚਵਾਰਾ ਅਤੇ ਉਹਦੇ ਵਾਰੀਆਂ ਦਾ ਇਹੀ ਮਤਲਬ ਨਿਕਲਿਆ ਹੋਇਆ ਮੇਰੇ ਹਿਸਾਬ 'ਚ ਤਾਂ, ਬਾਕੀ ਤੁਸੀਂ ਦੇਖਣਾ ਹੈ ਨਾ। ਅਤੇ ਲਓ ਸੁਣੋ, ਹੁਣ ਤੁਸੀਂ ਨਾ ਇਹਦਾ ਤੰਦਰੁਸਤੀ ਵੱਲ ਆ ਜਾਓ, ਹੈ ਨਾ। ਇਹਦੇ ਵਿੱਚ ਮੈਂ ਦੱਸਿਆ ਤੁਹਾਨੂੰ ਪੁੱਠ ਕੰਡਾ, ਹੈ ਨਾ। ਪੁੱਠ ਕੰਡਾ ਨੂੰ ਆਪਾਂ ਮਾਰਗ ਵੀ ਕਹਿੰਦੇ ਨੇ, ਚਿੜਚਿੜਾ ਵੀ ਕਹਿੰਦੇ ਨੇ। ਉਹਦੇ ਪੁੱਠੇ ਕੰਡੇ ਹੁੰਦੇ, ਜਿਵੇਂ ਬਾਜਰੇ ਦਾਣੇ ਨਹੀਂ ਹੁੰਦੇ ਆਮ ਆਪਣੇ ਸੜਕਾਂ 'ਤੇ ਵੀ ਖੜ੍ਹਾ, ਖੇਤਾਂ 'ਚ ਵੀ ਤੁਸੀਂ ਪੁੱਠ ਕੰਡਾ ਸਭ ਨੇ ਦੇਖਿਆ ਹੋਣਾ, ਹੈ ਨਾ। ਅਤੇ ਉਹ ਤੁਸੀਂ ਜੇ ਕਿਸੇ ਦਾ ਬੁਖਾਰ ਨਹੀਂ ਉਤਰਦਾ, ਹੈ ਨਾ, ਅਤੇ ਕਹਿੰਦੇ ਵੀ ਹੱਡ ਭੰਨਣੀ ਵੀ ਰਹਿੰਦੀ ਹੈ, ਦਵਾਈਆਂ ਲੈ ਲਈਆਂ ਜੀ ਉਸ ਤਰ੍ਹਾਂ ਹੀ ਰਹਿੰਦਾ, ਤਾਂ ਫਿਰ ਤੁਸੀਂ ਪਤਾ ਹੀ ਕਰਨਾ, ਕਾਲੀ ਮਿਰਚ ਦੇ ਦੋ ਤਿੰਨ ਕਾਲੀ ਮਿਰਚ ਦੇ ਨਗ ਲੈ ਲਓ, ਪੀਸ ਕਹਿ ਲਓ, ਨਗ ਕਹਿ ਲਓ, ਹੈ ਨਾ। ਅਤੇ ਦੋ ਤਿੰਨ ਉਹ ਲੈ ਲਏ, ਦੋ ਤੋਂ ਚਾਰ ਤੱਕ ਵੀ ਲੈ ਸਕਦੇ ਕਾਲੀਆਂ ਮਿਰਚਾਂ। ਅਤੇ ਤੁਲਸੀ ਦੇ ਪੱਤੇ ਚਾਰ ਪੰਜ, ਕਿੰਨੇ ਤੁਲਸੀ ਦੇ ਪੱਤੇ? ਚਾਰ ਪੰਜ। ਪੁੱਠ ਕੰਡੇ ਦੇ ਪੱਤੇ ਉਹ ਵੀ ਚਾਰ ਪੰਜ ਛੇ ਤੱਕ ਉਹ ਲੈ ਲਓ, ਪੁੱਠ ਕੰਡੇ ਦੇ ਪੱਤੇ, ਹੈ ਨਾ। ਇਹਨਾਂ ਨੂੰ ਸ ਤਿੰਨਾਂ ਚੀਜ਼ਾਂ ਨੂੰ ਸਵੇਰੇ ਤਿੰਨੇ ਲੈਣੀਆਂ, ਇਹ ਸਵੇਰੇ ਚੱਬ ਕੇ ਲੰਘਾ ਲਿਓ ਅੰਦਰ, ਸ਼ਾਮ ਨੂੰ ਫਿਰ ਚੱਬੋ ਇਸ ਤਰ੍ਹਾਂ। ਇਹ ਤੁਸੀਂ ਜਦੋਂ ਦੋ ਤਿੰਨ ਦਿਨ ਚੱਬਦੇ ਰਹੋਗੇ ਅਤੇ ਅੰਦਰ ਲੰਘਾ ਜਾਓ ਉਹਨਾਂ ਨੂੰ ਚੱਬ ਚੱਬ ਕੇ, ਅਤੇ ਬੁਖਾਰ ਦਾ ਕਿਤੇ ਨਾਂ ਨਿਸ਼ਾਨ ਨਹੀਂ ਰਹਿਣਾ, ਹੈ ਨਾ। ਇਹ ਮੈਥੋਂ ਹਰੀਗੜ੍ਹ ਕਿਸੇ ਭੈਣ ਨੇ ਪੁੱਛਿਆ ਸੀ, ਉਹ ਕਹਿੰਦੀ ਮੈਨੂੰ ਇਸ ਤਰ੍ਹਾਂ ਹੀ ਰਹਿੰਦਾ, ਅਤੇ ਉਹਨੂੰ ਮੈਂ ਦੱਸਿਆ, ਉਹ ਕਹਿੰਦੀ ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਪਤਾ ਲੱਗ ਗਿਆ ਅਤੇ ਮੈਨੂੰ ਤਾਂ ਮੁੜ ਕੇ ਕਦੇ ਹੋਇਆ ਹੀ ਨਹੀਂ ਬੁਖਾਰ, ਅਤੇ ਦੋ ਦੋ ਢਾਈ ਸਾਲ ਤੋਂ ਐਂ ਰਹਿੰਦਾ ਸੀ, ਬਹੁਤ ਔਖੇ ਸੀ, ਟੀਕੇ ਟੂਕੇ ਵੀ ਲਵਾ ਲਏ ਸੀ। ਚਲੋ ਮੈਂ ਕਿਹਾ ਭਾਈ ਮੈਂ ਤਾਂ ਹੋਕਾ ਦੇਣਾ ਅਤੇ ਜੇ ਤੁਸੀਂ ਕਰਕੇ ਦੇਖੋ ਵੀ ਪਰਮਾਤਮਾ ਕਰੇ ਆਰਾਮ। ਉਹ ਕਹਿੰਦੀ ਵੀ ਮੈਂ ਠੀਕ ਹੋਈ ਹਾਂ। ਅਤੇ ਬਾਕੀ ਖਾਜ ਖੁਜਲੀ ਕਿਤੇ ਹੁੰਦੀ ਹੈ, ਹੈ ਨਾ, ਤਾਂ ਇਹਦੇ ਪੁੱਠ ਕੰਡੇ ਦੇ ਪੱਤਿਆਂ ਦਾ ਕਹਿੰਦੇ ਵੀ ਰਸ ਕੱਢ ਲਓ, ਉਹ ਖਾਜ ਵਾਲੀ ਥਾਂ 'ਤੇ ਲਾਓ। ਕੱਲ੍ਹ ਮੇਰੇ ਪੈਰ 'ਤੇ ਖੁਰਕ ਹੋ ਰਹੀ ਸੀ, ਨਹੀਂ ਹਟਦੀ ਸੀ। ਜੇ ਆਪਾਂ ਥੁੱਕ ਲਾ ਲਈਏ ਤਾਂ ਵੀ ਹਟ ਜਾਂਦੀ ਆ, ਪਰ ਥੁੱਕ ਇੰਨਾ ਕਿੰਨਾ ਕੁ ਲਿਆਵਾਂਗੇ, ਖਾਸੀ ਥਾਂ 'ਤੇ ਖੁਰਕ ਹੋ ਰਹੀ ਸੀ। ਮੈਂ ਸਾਡੇ ਇੱਥੇ ਕੋਲ ਹੀ ਪੁੱਠਕੰਡਾ, ਮੈਂ ਜਾ ਕੇ ਉਹਦੇ ਪੱਤੇ ਤੋੜ ਲਿਆਈ ਅਤੇ ਫਿਰ ਉਹ ਪਾਣੀ ਨਾ ਨਿਕਲੇ, ਮੈਂ ਤਾਂ ਉੱਤੇ ਪੈਰ ਦੇ ਉੱਤੇ ਹੀ ਉਹਨੂੰ ਮਸਲਣ ਲੱਗ ਗਈ। ਉਹ ਮਸਲਦੇ ਮਸਲਦੇ ਫਿਰ ਉਹ 'ਚੋਂ ਰਸ ਜਿਹਾ ਨਿਕਲਿਆ ਅਤੇ ਉੱਥੇ ਲੱਗ ਗਿਆ। ਉਸੇ ਟਾਈਮ ਹੀ ਤੁਸੀਂ ਸੱਚ ਜਾਣਿਓ ਵੀ ਦੋ ਮਿੰਟ ਦੇ ਅੰਦਰ ਅੰਦਰ ਮੁੜ ਕੇ ਖੁਰਕ ਨਹੀਂ ਉੱਠੀ ਹੈਗੀ। ਨਹੀਂ ਤਾਂ ਮੈਂ ਹੋਰ ਤੋੜ ਕੇ ਲਿਆਉਂਦੀ, ਉਹ ਮੈਂ ਇੰਨੇ ਸਾਰੇ ਲਿਆਈ, ਉਹਦੇ ਨਾਲ ਹੀ ਬਸ ਹਟ ਗਏ। ਅਤੇ ਲਓ, ਬਾਕੀ ਫੋੜਾ ਫਿੰਸੀ ਕੋਈ ਨਿਕਲਦਾ, ਫੋੜੇ ਨੇ ਫਿੰਸੀਆਂ ਨਿਕਲੀਆਂ ਤਾਂ ਇਹਦੇ ਪੁੱਠਕੰਡੇ ਦੇ ਪੱਤੇ ਉਹ ਫੋੜੇ ਦੇ ਉੱਤੇ ਬੰਨ੍ਹ ਦਿਓ, ਠੀਕ ਹੈ ਨਾ? ਉਹ ਫੋੜੇ ਫਿੰਸੀਆਂ ਉਹ ਵੀ ਫਿਸ ਜਾਣਗੇ ਔਰ ਠੀਕ ਹੋ ਜੂ। ਅਤੇ ਲਓ, ਹੁਣ ਆ ਜਾਓ ਆਪਣਾ, ਮੈਨੂੰ ਤੁਸੀਂ ਲਿਖ ਲਿਆ ਨਾ ਦੁਬਾਰਾ, ਸਮਝ ਗਏ ਨਾ? ਇਹਨੂੰ ਦੁਬਾਰਾ ਦੁਬਾਰਾ ਨਾ ਮੈਨੂੰ ਪੁੱਛਿਓ, ਅਤੇ ਕਿਉਂਕਿ ਭੈਣਾਂ ਵਾਰੀ ਵਾਰੀ ਫੋਨ ਕਰੀ ਜਾਂਦੀਆਂ ਨੇ, ਫਿਰ ਮੈਨੂੰ ਦੱਸਣਾ ਔਖਾ ਜਾਂਦਾ। ਅਤੇ ਕੱਲ੍ਹ ਵੀ ਮੈਂ ਗੀਤ ਨਹੀਂ ਪਾ ਸਕੀ ਅਤੇ ਭੈਣਾਂ ਦੇ ਫੋਨ ਆਏ, ਤੁਸੀਂ ਗੀਤ ਨਹੀਂ ਪਾਇਆ, ਮੇਰੀ ਸਿਹਤ ਠੀਕ ਨਹੀਂ ਸੀ। ਅਤੇ ਅੱਜ ਵੀ ਮੈਂ ਫਿਰ ਪਾਇਆ ਅਤੇ ਮੇਰੀ ਨਣਦ ਵੀ ਨਹੀਂ ਅੱਜ ਆਈ ਸੀ। ਫਿਰ ਮੈਂ ਤੁਹਾਨੂੰ ਮੈਂ ਆਖਿਆ ਜ਼ਿਆਦਾ ਕਹੀ ਜਾਂਦੇ, ਲਓ ਭਾਈ ਅੱਜ ਇੱਕ ਛੋਟਾ ਜਿਹਾ ਗੀਤ ਪਾ ਦਿੰਦੀ ਹਾਂ। ਅਤੇ ਲਓ, ਧੰਨਵਾਦ ਮੇਰਾ ਗੀਤ ਦੇਖਣ ਲਈ ਅਤੇ ਮਾਣੋ ਇਸ ਨੁਕਤੇ ਦਾ ਅਤੇ ਗੀਤ ਦਾ ਆਨੰਦ। ਮੈਨੂੰ ਦੱਸਿਓ ਜ਼ਰੂਰ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਨੁਕਤਾ ਤਾਂ ਜਦੋਂ ਤੁਹਾਨੂੰ ਕਿਸੇ ਨੂੰ, ਜੇ ਕਿਸੇ ਨੂੰ ਹੈ ਇਸ ਤਰ੍ਹਾਂ ਦਾ, ਤਾਂ ਉਹ ਕਰਕੇ ਹੀ ਦੱਸੋਗੇ ਨਾ, ਜ਼ਰੂਰ ਲਿਖ ਦਿਆ ਕਰੋ। ਕੱਲ੍ਹ ਇੱਕ ਭੈਣ ਕਰਮਜੀਤ ਕੌਰ ਦਾ ਆਇਆ ਸੀ, ਮੈਂ ਉਹ ਕਹਿੰਦੀ ਸਾਡਾ ਸਾਹ ਵੀ ਚੜ੍ਹਦਾ ਸੀਗਾ, ਲੀਵਰ ਵੀ ਸਾਡਾ ਫੈਟੀ ਦੱਸਿਆ ਸੀ, ਅਤੇ ਉਹ ਕਹਿੰਦੀ ਅਸੀਂ ਮੈਂ ਅਤੇ ਮੇਰੇ ਘਰ ਵਾਲਾ ਦੋਵੇਂ ਉਹ ਦੱਸਿਆ ਹੋਇਆ ਵੀ ਇੰਨਾ ਲੋਹਾ ਪਾ ਲਓ, ਇੰਨਾ ਚਾਂਦੀ ਪਾ ਲਓ, ਹੈ ਨਾ। ਅਤੇ ਉਹ ਕਹਿੰਦੇ ਵੀ ਅਸੀਂ ਠੀਕ ਹਾਂ ਜੀ, ਅਸੀਂ ਤਾਂ ਤਿੰਨ ਮਹੀਨੇ ਪੀਵਾਂਗੇ ਚਾਹੇ ਪੰਜ ਮਹੀਨੇ ਪੀ ਲਾਂਗੇ ਅਤੇ ਅਸੀਂ ਠੀਕ ਠਾਕ ਹਾਂ। ਹਾਲੇ ਉਹਨੇ ਅੱਧ ਵਿਚਾਲੇ ਦੱਸਿਆ ਪੀ ਰਹੀ ਹੈ ਅਤੇ ਕਹਿੰਦੇ ਅਸੀਂ ਠੀਕ ਆ। ਮੈਂ ਕਿਹਾ ਧੰਨਵਾਦ ਭੈਣੇ, ਇਹ 'ਤੇ ਕਮੈਂਟ ਲਿਖ ਦਿਆ ਕਰੋ, ਲੋਕ ਪੜ੍ਹ ਲੈਣਗੇ, ਲੋਕ ਇਹਨਾਂ ਨੂੰ ਵਰਤਣਗੇ, ਹੈ ਨਾ। ਅਤੇ ਨੁਕਤੇ ਨੂੰ ਮੈਂ ਤਾਂ ਮਹਾਂਪੁਰਸ਼ਾਂ ਦੇ ਤੁਹਾਨੂੰ ਨੁਕਤੇ ਦੱਸਦੀ ਹਾਂ ਅਤੇ ਹੋਕਾ ਦਿੰਦੀ ਹਾਂ, ਕਰਕੇ ਦੇਖਣਾ ਤੁਸੀਂ ਹੈ, ਹੋਕਾ ਮੈਂ ਦੇਣਾ ਅਤੇ ਫਲ ਮੇਰੇ ਉਸ ਪਰਮਾਤਮਾ ਨੇ ਦੇਣਾ, ਹੈ ਨਾ। ਮੈਂ ਤਾਂ ਇੱਕ ਸਧਾਰਨ ਔਰਤ ਹਾਂ ਅਤੇ ਮੈਂ ਕੋਈ ਡਾਕਟਰ ਵੈਦ ਨਹੀਂ ਹੈਗੀ, ਹੈ ਨਾ। ਅਤੇ ਇਸ ਕਰਕੇ ਮੈਂ ਜਿਹੜਾ ਮੈਨੂੰ ਪੱਕਾ ਪਤਾ ਹੁੰਦਾ ਮੈਂ ਉਹੀ ਨੁਕਤਾ ਪਾਉਂਦੀ ਹਾਂ, ਹੈ ਨਾ। ਅਤੇ ਲਓ, ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਕੱਲ੍ਹ ਨੂੰ ਫੇਰ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ ਫੇਰ ਮਿਲਾਂਗੇ।